ਕੈਨੇਡਾ ਦੇ healthcare ਸੈਕਟਰ ਦੇ ਵਿੱਚ ਕੰਮ ਕਰਨ ਵਾਲੇ ਟੈਂਪਰੇਰੀ ਫੋਰਨ ਵਰਕਰਸ ਦੇ ਲਈ ਸਥਾਈ ਨਿਵਾਸ ਯਾਨੀ ਕਿ ਪੀਆਰ ਹਾਸਲ ਕਰਨ ਦਾ ਰਸਤਾ ਪਿਛਲੇ 2 ਦਹਾਕਿਆਂ ਦੇ ਵਿੱਚ ਕਾਫੀ ਸੌਖਾ ਹੋਇਆ ਹੈ। ਸਟੈਟਿਸਟਿਕ ਕੈਨੇਡਾ ਦੀ ਇੱਕ ਤਾਜ਼ਾ ਰਿਪੋਰਟ ਦੇ ਮੁਤਾਬਿਕ ਸਾਲ 2020 ਤੋਂ ਲੈ ਕੇ 22 ਤੱਕ healthcare ਸੈਕਟਰ ਦੇ ਵਿੱਚ ਕੰਮ ਕਰਨ ਵਾਲੇ 58% ਕੱਚੇ ਵਿਦੇਸ਼ੀ ਵਰਕਰਾਂ ਨੇ ਕੈਨੇਡਾ ਦੀ ਪੀਆਰ ਹਾਸਲ ਕੀਤੀ ਹੈ। ਇਸ ਵਿੱਚ 57% ਭਾਰਤੀ ਅਤੇ 70% ਫਿਲੀਪੀਨਜ਼ healthcare workers ਸ਼ਾਮਿਲ ਨੇ। ਇਹ ਅੰਕੜੇ ਦਰਸਾਉਂਦੇ ਨੇ ਕਿ Canada healthcare workers ਨੂੰ ਨਾ ਸਿਰਫ ਆਪਣੇ ਵੱਲ ਖਿੱਚ ਰਿਹਾ ਹੈ, ਸਗੋਂ ਉਹਨਾਂ ਨੂੰ ਇੱਥੇ ਪੱਕੇ ਤੌਰ ਤੇ ਵਸਣ ਦਾ ਮੌਕਾ ਵੀ ਦੇ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Statistic Canada ਦੀ ਰਿਪੋਰਟ ਦੇ ਮੁਤਾਬਿਕ ਸਾਲ 2000 ਤੋਂ ਲੈ ਕੇ 2022 ਦੇ ਵਿਚਕਾਰ 1,05,000 healthcare workers Canada ਦੇ ਵਿੱਚ ਪੱਕੇ ਹੋਏ ਨੇ। ਇਸ ਸਮੇਂ ਦੇ ਦੌਰਾਨ ਪੀਆਰ ਹਾਸਲ ਕਰਨ ਵਾਲੇ ਵਰਕਰਸ ਦੀ ਗਿਣਤੀ ਵਿੱਚ ਕਾਫੀ ਵਾਧਾ ਹੋਇਆ। ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਸਾਲ 2005 ਤੋਂ ਲੈ ਕੇ ਸਾਲ 2009 ਤੱਕ 10,800 ਵਰਕਰ ਕੈਨੇਡਾ ਦੇ ਵਿੱਚ ਪੱਕੇ ਹੋਏ। ਸਾਲ 2022 ਤੋਂ ਲੈ ਕੇ 23 ਤੱਕ ਆਉਂਦੇ ਆਉਂਦੇ 27,300 ਵਰਕਰਸ ਨੂੰ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਵਸਣ ਦਾ ਮੌਕਾ ਮਿਲਿਆ। ਇਸ ਗੱਲ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹ ਸੈਕਟਰ ਹਰ ਸਾਲ ਹਜ਼ਾਰਾਂ ਨੌਕਰੀਆਂ ਪੈਦਾ ਕਰਦਾ ਹੈ। ਖਾਸ ਗੱਲ ਇਹ ਹੈ ਕਿ 25% ਤੋਂ ਵੱਧ ਵਰਕਰਾਂ ਨੇ ਕੈਨੇਡਾ ਦੇ healthcare ਸੈਕਟਰ ਦੇ ਵਿੱਚ ਆਪਣੀ ਪਹਿਲੀ ਨੌਕਰੀ ਸ਼ੁਰੂ ਕਰਨ ਦੇ ਸਿਰਫ 2 ਸਾਲ ਦੇ ਅੰਦਰ-ਅੰਦਰ ਪੀਆਰ ਹਾਸਲ ਕਰ ਲਈ। ਇਹ ਰੁਝਾਨ ਪਿਛਲੇ 22 ਸਾਲਾਂ ਤੋਂ ਲਗਾਤਾਰ ਜਾਰੀ ਹੈ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਕੈਨੇਡਾ ਦੇ healthcare ਸਿਸਟਮ ਨੂੰ ਵਿਦੇਸ਼ੀ ਵਰਕਰਸ ਦੀ ਕਿੰਨੀ ਜ਼ਰੂਰਤ ਹੈ। ਅੰਕੜੇ ਦੱਸਦੇ ਨੇ ਕਿ ਭਾਰਤ ਅਤੇ ਫਿਲੀਪੀਨਜ਼ ਤੋਂ ਆਏ healthcare workers ਨੇ ਪੀਆਰ ਹਾਸਲ ਕਰਨ ਦੇ ਵਿੱਚ ਸਭ ਤੋਂ ਵੱਧ ਸਫਲਤਾ ਹਾਸਲ ਕੀਤੀ ਹੈ। 57% ਭਾਰਤੀ ਤੇ 70% ਫਿਲੀਪੀਨਜ਼ ਵਰਕਰਸ ਨੇ ਪੀਆਰ ਪ੍ਰਾਪਤ ਕੀਤੀ ਹੈ। ਇਸ ਦਾ ਮੁੱਖ ਕਾਰਨ ਇਹ ਹੈ ਕਿ ਇਹਨਾਂ ਦੇਸ਼ਾਂ ਦੇ ਵਰਕਰ ਅਕਸਰ ਨਰਸਿੰਗ, ਲੌਂਗ ਟਰਮ ਕੇਅਰ ਅਤੇ ਹੋਮ ਕੇਅਰ ਵਰਗੀਆਂ ਬਹੁਤ ਜ਼ਰੂਰੀ ਸੇਵਾਵਾਂ ਦੇ ਵਿੱਚ ਆਪਣੀ ਭੂਮਿਕਾ ਨਿਭਾਉਂਦੇ ਨੇ, ਜੋ ਕੈਨੇਡਾ ਦੇ ਲੋਕਾਂ ਲਈ ਬਹੁਤ ਜ਼ਰੂਰੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ immigration programs ਦੇ ਜ਼ਰੀਏ healthcare workers ਨੇ ਪੀਆਰ ਹਾਸਲ ਕੀਤੀ ਹੈ। ਇਹਨਾਂ ਦੇ ਵਿੱਚੋਂ ਪ੍ਰਮੁੱਖ ਹਨ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ। ਇਹ ਪ੍ਰੋਗਰਾਮ ਸੂਬਿਆਂ ਦੀਆਂ ਖਾਸ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਵਰਕਰਸ ਨੂੰ ਨੋਮੀਨੇਟ ਕਰਦੇ ਨੇ। ਦੂਜਾ ਹੈ Canadian Experience Class. ਇਹ ਪ੍ਰੋਗਰਾਮ ਉਹਨਾਂ ਲਈ ਹੈ ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਪਹਿਲਾਂ ਹੀ ਕੰਮ ਕਰਨ ਦਾ ਤਜਰਬਾ ਹਾਸਲ ਕੀਤਾ ਹੈ। ਤੀਸਰਾ ਪ੍ਰੋਗਰਾਮ ਹੈ live in care giver program. 2005 ਤੋਂ 2019 ਦੇ ਵਿਚਕਾਰ ਇਸ ਪ੍ਰੋਗਰਾਮ ਦੇ ਜ਼ਰੀਏ 25% ਵਰਕਰਾਂ ਨੇ ਪੀਆਰ ਹਾਸਲ ਕੀਤੀ। ਹਾਲਾਂਕਿ ਇਸ ਪ੍ਰੋਗਰਾਮ ਦੀ ਹੁਣ ਇੰਨੀ ਇੰਪੋਰਟੈਂਸ ਨਹੀਂ, ਕਿਉਂਕਿ ਇਸ ਨੂੰ Home Care Worker Pilot Program ਦੇ ਵਿੱਚ ਬਦਲ ਦਿੱਤਾ ਗਿਆ ਹੈ। ਚੌਥਾ ਪ੍ਰੋਗਰਾਮ ਹੈ Temporary Resident to Permanent Resident Pathway. ਸਾਲ 2021 ਦੇ ਵਿੱਚ ਇਹ ਸਥਾਈ ਪ੍ਰੋਗਰਾਮ 27% ਵਰਕਰਾਂ ਦੇ ਲਈ ਪੀਆਰ ਦਾ ਕਾਰਨ ਬਣਿਆ।
ਕੈਨੇਡਾ ਦੀ ਹੈਲਥ ਕੇਅਰ ਸਿਸਟਮ ਦੇ ਵਿੱਚ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ 2000 ਤੋਂ ਲੈ ਕੇ ਸਾਲ 2022 ਤੱਕ ਆਉਂਦੇ ਆਉਂਦੇ 17% ਵਧੀ ਹੈ। ਖਾਸ ਕਰਕੇ ਕੋਵਿਡ-19 ਮਹਾਮਾਰੀ ਦੇ ਦੌਰਾਨ ਹਸਪਤਾਲਾਂ, ਨਰਸਿੰਗ ਹੋਮਜ਼ ਅਤੇ ਹੋਮ ਕੇਅਰ ਸਰਵਿਸਿਜ਼ ਦੇ ਵਿੱਚ ਹੈਲਥ ਕੇਅਰ ਵਰਕਰਸ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਵਿਦੇਸ਼ੀ ਵਰਕਰਾਂ ਦੀ ਭੂਮਿਕਾ ਬਹੁਤ ਜ਼ਰੂਰੀ ਰਹੀ ਹੈ। ਪ੍ਰਿੰਸ ਐਡਵਰਡ ਆਈਲੈਂਡ, ਨੋਵਾ ਸਕੋਸ਼ੀਆ ਅਤੇ ਨਿਊ ਬ੍ਰਿੰਜ਼ਵਿਕ ਵਰਗੇ ਸੂਬਿਆਂ ਦੇ ਵਿੱਚ ਫੋਰਨ ਹੈਲਥ ਕੇਅਰ ਵਰਕਰਸ ਦੇ ਉੱਤੇ ਵਧੇਰੇ ਨਿਰਭਰਤਾ ਰਹੀ ਹੈ, ਜਦਕਿ ਓਨਟਾਰੀਓ, ਕਿਊਬੈਕ ਤੇ ਬ੍ਰਿਟਿਸ਼ ਕੋਲੰਬੀਆ ਵਰਗੇ ਦੂਜੇ ਵੱਡੇ ਸੂਬਿਆਂ ਦੇ ਵਿੱਚ ਵੀ ਇਹਨਾਂ ਦੀ ਮੰਗ ਵਧੀ ਹੈ। ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ ਹੈ ਕਿ ਪੀਆਰ ਹਾਸਲ ਕਰਨ ਵਾਲੇ ਹੈਲਥ ਕੇਅਰ ਵਰਕਰਸ ਦੇ ਵਿੱਚ ਲਗਭਗ 75% ਮਹਿਲਾਵਾਂ ਨੇ। ਇਹ ਦਰਸਾਉਂਦਾ ਹੈ ਕਿ ਸਿਹਤ ਸੰਭਾਲ ਖੇਤਰ ਦੇ ਵਿੱਚ ਮਹਿਲਾ ਵਰਕਰਾਂ ਦੀ ਭੂਮਿਕਾ ਕਿੰਨੀ ਜ਼ਰੂਰੀ ਹੈ, ਖਾਸ ਕਰਕੇ ਨਰਸਿੰਗ ਅਤੇ ਕੇਅਰ ਗਿਵਿੰਗ ਵਰਗੇ ਪੇਸ਼ਿਆਂ ਦੇ ਵਿੱਚ। ਕੈਨੇਡਾ ਦੇ ਹੈਲਥ ਕੇਅਰ ਸਿਸਟਮ ਦੇ ਵਿੱਚ ਫੋਰਨ ਹੈਲਥ ਕੇਅਰ ਵਰਕਰਸ ਮੁੱਖ ਭੂਮਿਕਾ ਨਿਭਾ ਰਹੇ ਨੇ। ਮਹਾਮਾਰੀ ਦੇ ਦੌਰਾਨ ਇਹਨਾਂ ਵਰਕਰਾਂ ਨੇ hospitals, long term care centres ਅਤੇ ਹੋਮ ਕੇਅਰ ਸੇਵਾਵਾਂ ਦੇ ਵਿੱਚ ਆਪਣੀ ਬਹੁਤ ਜ਼ਰੂਰੀ ਭੂਮਿਕਾ ਨਿਭਾਈ ਹੈ। ਇਹ ਵਰਕਰ ਨਾ ਸਿਰਫ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰ ਰਹੇ ਨੇ, ਸਗੋਂ ਕੈਨੇਡਾ ਦੇ ਆਪਣੇ ਸਿਹਤ ਸੰਭਾਲ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੇ ਵਿੱਚ ਵੀ ਸਹਾਇਤਾ ਕਰ ਰਹੇ ਨੇ। ਸਭ ਤੋਂ ਚੰਗੀ ਗੱਲ ਇਹ ਹੈ ਕਿ ਜ਼ਿਆਦਾਤਰ ਹੈਲਥ ਕੇਅਰ ਵਰਕਰਸ ਪੀਆਰ ਲੈਣ ਤੋਂ ਬਾਅਦ ਵੀ ਇਸੇ ਸੈਕਟਰ ਦੇ ਵਿੱਚ ਆਪਣਾ ਕੰਮ ਜਾਰੀ ਰੱਖਦੇ ਨੇ, ਜੋ ਕਿ ਬਹੁਤ ਜ਼ਰੂਰੀ ਵੀ ਹੈ। ਜੇਕਰ ਤੁਸੀਂ ਵੀ ਹੈਲਥ ਕੇਅਰ ਸੈਕਟਰ ਦੇ ਵਿੱਚ ਕੰਮ ਕਰ ਰਹੇ ਹੋ ਅਤੇ ਕੈਨੇਡਾ ਜਾਣ ਦੀ ਯੋਜਨਾ ਬਣਾ ਰਹੇ ਹੋ, ਤਾਂ ਐਕਸਪ੍ਰੈਸ ਐਂਟਰੀ, ਪੀਐਨਪੀ ਜਾਂ ਫਿਰ ਹੋਰ immigration programs ਦੇ ਬਾਰੇ ਜਾਣਕਾਰੀ ਹਾਸਲ ਕਰਕੇ ਭਵਿੱਖ ਦੇ ਵਿੱਚ ਕੈਨੇਡਾ ਸੈਟਲ ਹੋ ਸਕਦੇ ਹੋ।